ਭਾਖੜਾ ਦੇ ਪਾਣੀ ਤੇ ਪੰਜਾਬ ਹਰਿਆਣਾ ਵਿਚਕਾਰ ਚੱਲ ਰਹੀ ਚਿੰਤਾ ਦਾ ਅੱਜ ਹੋ ਸਕਦਾ ਹੈ ਫੈਸਲਾ। ਹਾਈ ਕੋਰਟ 'ਚ ਤੀਜੇ ਦਿਨ ਦੀ ਸੁਣਵਾਈ ਤੇ ਨਿਗਾਹਾਂ ਜਮੀਆਂ ਨੇ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। B B M B water dispute ਤੇ ਹਾਈ ਕੋਰਟ 'ਚ ਹੋਵੇਗੀ ਸੁਣਵਾਈ, ਜਿੱਥੇ ਹਰਿਆਣਾ ਅਤੇ ਕੇਂਦਰ ਸਰਕਾਰ ਆਪਣੇ ਆਪਣੇ ਤਰਕ ਪੇਸ਼ ਕਰਨਗੀਆਂ। ਪੰਜਾਬ ਸਰਕਾਰ ਪਹਿਲਾਂ ਹੀ ਆਪਣਾ ਲਿਖਤੀ ਜਵਾਬ ਅਦਾਲਤ 'ਚ ਦਾਇਰ ਕਰ ਚੁੱਕੀ ਹੈ। ਇਹ ਮਾਮਲਾ ਭਾਖੜਾ ਦੇ ਪਾਣੀ ਦੀ ਵੰਡ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਵਿਚਾਲੇ ਚੱਲ ਰਹੇ ਲੰਮੇ ਸਮੇਂ ਤੋਂ ਵਿਵਾਦ ਦਾ ਹਿੱਸਾ ਹੈ। ਅੱਜ ਤੀਜੇ ਦਿਨ ਦੀ ਸੁਣਵਾਈ ਦੌਰਾਨ ਉਮੀਦ ਕੀਤੀ ਜਾ ਰਹੀ ਹੈ ਕਿ ਕੇਂਦਰ ਅਤੇ ਹਰਿਆਣਾ ਸਰਕਾਰ ਵੱਲੋਂ ਆਪਣੇ ਪੱਖ ਨੂੰ ਵਿਸਥਾਰ ਨਾਲ ਰੱਖਿਆ ਜਾਵੇਗਾ। ਇਨ੍ਹਾਂ ਦਲੀਲਾਂ ਦੀ ਰੋਸ਼ਨੀ ਵਿੱਚ ਅਦਾਲਤ ਵੱਲੋਂ ਅਗਲੇ ਕਦਮ ਜਾਂ ਆਦੇਸ਼ ਦੇਣ ਦੀ ਸੰਭਾਵਨਾ ਹੈ। ਇਸ ਮਾਮਲੇ ਵਿੱਚ ਹਰਿਆਣਾ ਨੂੰ ਨਵੀਂ ਵੰਡ ਨੀਤੀ ਅਧੀਨ ਨਿਰਧਾਰਤ ਮਾਤਰਾ ਵਿੱਚ ਪਾਣੀ ਜਾਰੀ ਕੀਤਾ ਗਿਆ ਹੈ। ਦੂਜੇ ਪਾਸੇ ਡੈਮ ਸਥਲ ਤੇ ਕੇਂਦਰੀ ਸੁਰੱਖਿਆ ਬਲ ਦੀ ਤਾਇਨਾਤੀ ਦੀ ਕਾਰਵਾਈ ਵੀ ਸ਼ੁਰੂ ਹੋ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਨੀਤੀ ਆਯੋਗ ਦੀ ਹਾਲੀਆ ਮੀਟਿੰਗ ਦੌਰਾਨ ਇਹ ਮੁੱਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜੀ ਦੇ ਸਾਹਮਣੇ ਹੀ ਉਠਾਇਆ ਸੀ, ਜਿਸ ਵਿੱਚ ਉਹਨਾਂ ਸੂਬੇ ਦੇ ਹਿੱਤਾਂ ਦੀ ਪਾਰਦਰਸ਼ੀ ਰੱਖਿਆ ਦੀ ਮੰਗ ਕੀਤੀ ਗਈ ਹੈ। ਸੀ I S F ਦੀ ਤਾਇਨਾਤੀ ਤੇ ਚਰਚਾ ਵਧੀ ਹੈ। ਉੱਨੀ ਮਈ ਨੂੰ ਕੇਂਦਰ ਵੱਲੋਂ ਡੈਮ ਦੀ ਸੁਰੱਖਿਆ ਲਈ ਸੀ I S F ਦੀ ਇੱਕ ਯੂਨਿਟ ਦੀ ਤਾਇਨਾਤੀ ਲਈ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧ ਵਿੱਚ ਲੌਜਿਸਟਿਕ ਸਹੂਲਤਾਂ, ਰਹਿਣ ਸਹਿਣ ਅਤੇ ਆਵਾਜਾਈ ਦੀ ਵਿਵਸਥਾ ਕਰਵਾਉਣ ਅਤੇ ਕਰਵਾਉਣ ਲਈ ਪ੍ਰਸਤਾਵ ਭੇਜੇ ਗਏ ਨੇ। ਵਿੱਤੀ ਆਊਟਲੈਟ ਨੂੰ ਲੈ ਕੇ ਅਧਿਕਾਰਕ ਪੱਤਰ ਵਿੱਚ ਵੀ ਕੁਝ ਸਿਫਾਰਸ਼ਾਂ ਕੀਤੀਆਂ ਗਈਆਂ ਨੇ। ਹਾਲਾਂਕਿ ਪੰਜਾਬ ਸਰਕਾਰ ਨੇ ਇਸ ਤਾਇਨਾਤੀ ਮਾਡਲ ਉੱਤੇ ਸਵਾਲ ਉਠਾਏ ਨੇ। ਮੁੱਖ ਮੰਤਰੀ ਮਾਨ ਵੱਲੋਂ ਕਿਹਾ ਗਿਆ ਕਿ ਜਦੋਂ ਪੰਜਾਬ ਪੁਲਿਸ ਇਹਨਾਂ ਸਥਲਾਂ ਦੀ ਸੁਰੱਖਿਆ ਲੰਮੇ ਸਮੇਂ ਤੋਂ ਸੁਚੱਜੇ ਢੰਗ ਨਾਲ ਅਤੇ ਬਿਨਾਂ ਵਾਧੂ ਵਿੱਤੀ ਲੋੜਾਂ ਦੇ ਕਰ ਰਹੀ ਸੀ, ਤਾਂ ਇਸ ਨਵੇਂ ਢਾਂਚੇ ਦੀ ਜ਼ਰੂਰਤ ਤੇ ਪੁਨਰ ਵਿਚਾਰ ਕਰਨਾ ਜ਼ਰੂਰੀ ਹੈ।